ਰੋ ਰੋ ਹੋਇਆ ਬੁਰਾ ਹਾਲ। ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਨਜ਼ਦੀਕ ਪੈਂਦੇ ਕਸਬਾ ਘੁਮਾਣ ਦਾ ਨੌਜਵਾਨ ਲਵਦੀਪ ਸਿੰਘ ਪੁੱਤਰ ਸਵਰਗੀ ਗੁਰਮੁਖ ਸਿੰਘ, ਜੋ ਬਹੁਤ ਹੀ ਗਰੀਬ ਪਰਿਵਾਰ ਦਾ ਨੌਜਵਾਨ ਹੈ ਅਤੇ ਜਿਸ ਦੇ ਘਰ ਦੀ ਹਾਲਤ ਬਦ ਤੋਂ ਬਦਤਰ ਹੈ। ਆਪਣੇ ਘਰ ਦੀ ਹਾਲਤ ਸੁਧਾਰਨ ਲਈ ਬਾਰਾਂ ਫਰਵਰੀ ਦੋ ਹਜ਼ਾਰ ਪੰਜੀ ਨੂੰ ਵਿਦੇਸ਼ ਜਾ ਰਿਹਾ ਸੀ ਤਾਂ ਉਸ ਨੂੰ ਮੁੰਬਈ ਏਅਰਪੋਰਟ ਤੇ ਇਮੀਗ੍ਰੇਸ਼ਨ ਨੇ ਗ੍ਰਿਫਤਾਰ ਕਰ ਲਿਆ। ਇਸ ਸੰਬੰਧੀ ਰੋਂਦਿਆਂ ਹੋਇਆ ਲਵਦੀਪ ਸਿੰਘ ਮਾਤਾ ਸੁਖਵਿੰਦਰ ਕੌਰ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਸ ਦੇ ਪਤੀ ਗੁਰਮੁਖ ਸਿੰਘ ਦੀ ਕਈ ਸਾਲ ਪਹਿਲਾਂ ਮੌਤ ਹੋ ਗਈ ਸੀ ਅਤੇ ਉਸ ਦੀਆਂ ਦੋ ਲੜਕੀਆਂ ਅਤੇ ਇੱਕ ਲੜਕਾ ਹੈ। ਮੇਰੀ ਛੋਟੀ ਲੜਕੀ ਦੇ ਪਤੀ ਦੀ ਵੀ ਮੌਤ ਹੋ ਚੁੱਕੀ ਹੈ। ਮੈਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਗੁਜ਼ਾਰਾ ਕਰ ਰਹੀ ਹਾਂ। ਚੰਗੇ ਭਵਿੱਖ ਦੀ ਕਾਮਨਾ ਕਰਨ ਲਈ ਲੋਕਾਂ ਤੋਂ ਵਿਆਜੀ ਰੁਪਏ ਲੈ ਕੇ ਪੁੱਤਰ ਨੂੰ ਵਿਦੇਸ਼ ਭੇਜਣਾ ਚਾਹਿਆ ਸੀ ਕਿ ਸਾਡੇ ਵੀ ਦਿਨ ਚੰਗੇ ਆ ਜਾਣਗੇ, ਪਰ ਰੱਬ ਨੂੰ ਇਹ ਮਨਜ਼ੂਰ ਨਹੀਂ ਹੋਇਆ, ਜੋ ਕਿ ਬਾਰਾਂ ਫਰਵਰੀ ਨੂੰ ਇੱਥੋਂ ਮੁੰਬਈ ਗਿਆ ਸੀ ਅਤੇ ਸੋਲਾਂ ਫਰਵਰੀ ਨੂੰ ਮੁੰਬਈ ਏਅਰਪੋਰਟ ਤੋਂ ਕਿਸੇ ਕਲੈਰੀਕਲ ਮਿਸਟੇਕ ਕਰਕੇ ਉੱਥੋਂ ਦੇ ਪ੍ਰਸ਼ਾਸਨ ਨੇ ਉਸ ਨੂੰ ਮੁੰਬਈ ਜੇਲ੍ਹ ਵਿੱਚ ਭੇਜ ਦਿੱਤਾ ਹੈ। ਇਸ ਸਮੇਂ ਪਰਿਵਾਰ ਵੱਲੋਂ ਭਾਰਤ ਸਰਕਾਰ, ਪੰਜਾਬ ਸਰਕਾਰ, ਸਿੱਖ ਜਥੇਬੰਦੀਆਂ ਤੇ ਸਮਾਜ ਸੇਵੀ ਜਥੇਬੰਦੀਆਂ ਅੱਗੇ ਗੁਹਾਰ ਲਾਈ ਹੈ ਕਿ ਕਿਸੇ ਵੀ ਢੰਗ ਨਾਲ ਇਸ ਬੱਚੇ ਨੂੰ ਜੇਲ੍ਹ ਵਿੱਚੋਂ ਕਢਵਾਇਆ ਜਾਵੇ ਤੇ ਇਸ ਪਰਿਵਾਰ ਦੀ ਜਿੰਨੀ ਹੋ ਸਕਦੀ ਹੋਵੇ ਮਦਦ ਕੀਤੀ ਜਾਵੇ। ਬਾਈਟ ਸੁਖਵਿੰਦਰ ਕੌਰ ਘੁਮਾਣ, ਲਵਦੀਪ ਸਿੰਘ ਦੀ ਮਾਤਾ। ਬਾਈਟ ਗਵਾਂਢੀ ਬਿਊਰੋ ਚੀਫ ਦਵ।
ਹਾਂਜੀ।
ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਕਸਬਾ ਘੁਮਾਣ। ਗੁਰਮੁਖ ਸਿੰਘ ਦਾ ਬੇਟਾ ਹੈ ਲਵਦੀਪ ਸਿੰਘ ਤੇ ਇਹਨਾਂ ਦੇ ਘਰ ਦੀ ਹਾਲਾਤ ਬਹੁਤ ਮਾੜੀ ਏ। ਇਹਨਾਂ ਨੇ ਨਾ ਆਪਣੇ ਬੱਚੇ ਨੂੰ ਬਾਹਰ ਘੱਲਣ ਵਾਸਤੇ ਕੁਝ ਇਧਰੋਂ ਉਧਰੋਂ ਰਿਸ਼ਤੇਦਾਰਾਂ ਕੋ, ਕੁਝ ਸਾਂਝ ਵਾਲਿਆਂ ਕੋ ਪੈਸੇ ਫੜ ਕੇ ਤੇ ਬਾਹਰ ਭੇਜਿਆ, ਤੇ ਉਹਦਾ ਕਾਰਨ ਇਹ ਹੋਇਆ ਕਿ ਉਹ ਬੰਬੇ ਜਾ ਕੇ ਉਹਦਾ ਜਿਹੜਾ ਸੀ ਨਾ ਪਾਸਪੋਰਟ, ਉਹ ਬਣਿਆ ਸੀ ਅਨਪੜ੍ਹ ਦਾ, ਤੇ ਮੁੰਡਾ ਪੰਜ ਕੁ ਜਮਾਤਾਂ ਪੜ੍ਹਿਆ ਸੀ, ਉੱਥੇ ਉਹਨੇ ਸਾਈਨ ਕਰ ਦਿੱਤੇ ਨੇ। ਪ੍ਰਸ਼ਾਸਨ ਨੇ ਉਹਨੂੰ ਫੜ ਕੇ ਤੇ ਜੇਲ੍ਹ 'ਚ ਕਰ ਦਿੱਤਾ, ਉੱਤੇ ਪਰਚਾ ਕਰਤਾ ਚਾਰ ਸੌ ਵੀਹ ਦਾ। ਤੇ ਇਸ ਘਰ ਦੇ ਹਾਲਾਤ ਇੰਨੇ ਮਾੜੇ ਨੇ ਕਿ ਉਹਨੂੰ ਛੁਡਾ ਨਹੀਂ ਸਕਦੇ। ਆ ਦੇਖੋ, ਇਸ ਘਰ ਦੇ ਹਾਲਾਤ ਬਹੁਤ ਮਾੜੇ ਨੇ। ਮੇਰੇ ਹਿਸਾਬ ਨਾਲ ਇਹ ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰ ਦਾ ਪਾਲਣ ਪੋਸ਼ਣ ਕਰਨ ਡਏ ਨੇ। ਤੇ ਇਹਨਾਂ ਦੀ ਇੱਕ ਬੇਟੀ ਵੀ, ਇਹਨਾਂ ਦੱਸਿਆ ਕਿ ਪਹਿਲਾਂ ਉਹ ਉਸ ਦਾ ਵੀ ਹਸਬੈਂਡ ਮਰ ਚੁੱਕਾ ਹੈ ਤੇ ਉਹ ਵੀ ਜਿਹੜੀ ਹੈ ਇੱਥੇ ਹੀ ਰਹਿ ਕੇ ਤੇ ਆਪਣਾ ਘਰ ਜਿਹੜਾ ਹੈ ਇੱਥੇ ਉਹਨੂੰ ਵੀ ਪਾਲਣ ਡਏ ਨੇ ਨਾਲ। ਹਾਲਾਤ ਇਹਨਾਂ ਦੇ ਇੰਨੇ ਮਾੜੇ ਨੇ ਕਿ ਬਦ ਤੋਂ ਵੀ ਬੱਦਰ ਨੇ। ਤੇ ਇਸ ਕਰਕੇ ਬੇਨਤੀ ਪ੍ਰਸ਼ਾਸਨ ਨੂੰ ਵੀ ਤੇ ਸਮਾਜ ਸੇਵੀ ਸੰਸਥਾ ਨੂੰ ਵੀ ਇਹ ਆ ਕਿ ਇਹਨਾਂ ਦੀ ਜਿੰਨੀ ਵੀ ਹੋ ਸਕਦਾ ਮਦਦ ਕੀਤੀ ਜਾਵੇ ਤੇ ਸਾਰਿਆਂ ਦਾ ਇਸ ਗੱਲ ਕਰਕੇ ਧੰਨਵਾਦ ਕੀਤਾ ਜਾਏਗਾ।
ਹਾਂਜੀ, ਇਹਨਾਂ ਦਾ ਨੰਬਰ ਹੈ ਸਤਾਨਵੇਂ ਸੱਤ ਅਠਾਨਵੇਂ ਛਿਆਲੀ ਇੱਕ ਪੈਂਹਠ। ਜਿਹੜਾ ਵੀ ਕੋਈ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ, ਇਸ ਨੰਬਰ ਤੇ ਇਹਨਾਂ ਨਾਲ ਗੱਲ ਕਰਕੇ ਤੇ ਇਹਨਾਂ ਦੀ ਜਿਸ ਤਰ੍ਹਾਂ ਵੀ ਹੋ ਸਕਦਾ ਉਹ ਮਦਦ ਕਰਦੇ। ਇਹਨਾਂ ਦਾ ਮਾਤਾ ਜੀ ਹੁਣਾਂ ਦੇ ਹਸਬੈਂਡ ਵੀ ਜਿਹੜੇ ਨੇ ਕੋ- ਕਾਫੀ ਸਮਾਂ ਪਹਿਲਾਂ ਜਿਹੜੇ ਨੇ ਉਹ ਡੈਥ ਹੋ ਚੁੱਕੀ ਹੈ ਤੇ ਇਹਨਾਂ ਦੇ ਹਾਲਾਤ ਜਿਹੜੇ ਨੇ ਬਿਲਕੁਲ ਹੀ ਬਹੁਤ ਜ਼ਿਆਦਾ ਮਾੜੇ ਨੇ। ਇੱਕ ਤੇ ਮਾੜੇ ਕਹੇ ਜਾਂਦੇ ਨੇ, ਮਾੜੇ ਤੋਂ ਵੀ ਬਹੁਤ ਜ਼ਿਆਦਾ ਮਾੜੇ ਨੇ। ਸ਼ਾਇਦ ਕੁਦਰਤ ਨੇ ਕੋਈ ਇਹਨਾਂ ਦੇ ਨਾਲ ਪਤਾ ਨਹੀਂ ਕਿਦਾਂ ਦਾ ਖਿਲਵਾੜ ਕੀਤਾ ਕਿ ਅੱਜ ਬੱਚੇ ਨੂੰ ਇਹਨਾਂ ਕੋਸ਼ਿਸ਼ ਕੀਤੀ ਹੈ ਕਿ ਕਿਸੇ ਰੁਜ਼ਗਾਰ ਤੇ ਲਾਈਏ, ਪਰ ਉਹਦੇ ਵਿੱਚ ਵੀ ਆਣ ਕੇ ਇਹਨਾਂ ਦੀ ਕਿਸਮਤ ਨੇ ਇਹਨਾਂ ਦਾ ਸਾਥ ਨਹੀਂ ਦਿੱਤਾ। ਇਸ ਕਰਕੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ।
ਪਿੰਡ ਦਾ ਪਿੰਡ ਪਿੰਡ ਦਾ।
ਸ਼੍ਰੀ ਹਰਗੋਬਿੰਦਪੁਰ ਦੇ ਲਾਗੇ ਪੈਂਦੇ ਕਸਬਾ ਘੁਮਾਣ 'ਚ ਮਹਿਤਾ ਰੋਡ ਤੇ ਇਹਨਾਂ ਦਾ ਜਿਹੜਾ ਇਹ ਘਰ ਏ, ਮਹਿਤਾ ਰੋਡ ਤੇ ਘੁਮਾਣ ਪਿੰਡ 'ਚ। ਤੇ ਜਿੰਨੀ ਵੀ ਹੋ ਸਕਦਾ ਇਹਨਾਂ ਨੂੰ ਇਸ ਨੰਬਰ ਤੇ ਕੰਟੈਕਟ ਕਰਕੇ ਇਹਨਾਂ ਦੀ ਮਦਦ ਕੀਤੀ ਜਾ ਸਕਦੀ ਹੈ, ਕਰੋ। ਕੋਸ਼ਿਸ਼ ਕਰ ਰਹੇ ਹਾਂ ਅਸੀਂ ਇਸ ਵੀਡੀਓ ਨੂੰ ਫੇਸਬੁੱਕ ਤੇ ਵੀ ਪਾਵਾਂਗੇ, ਚੈਨਲਾਂ ਤੇ ਵੀ ਪਾਵਾਂਗੇ, ਜਿੰਨੀ ਵੀ ਹੋ ਸਕੇਗੀ ਇਹਨਾਂ ਦੀ ਮਦਦ ਅਸੀਂ ਕਰਾਂਗੇ। ਇਸ ਕਰਕੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਦੀ ਜਿੰਨੀ ਵੀ ਹੋ ਸਕਦੀ ਹੈ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਤੁਹਾਡੇ ਨਾਲ ਭਾਣਾ ਵਾਪਰਿਆ ਜਿਹੜਾ ਤੁਸੀਂ ਬੱਚੇ ਨੂੰ ਬਾਹਰ ਭੇਜਿਆ ਜੀ?
ਅਸੀਂ ਤੇ ਬਾਹਰ ਕਲਾਏ ਵੀ ਸਾਡੇ ਚੰਗੇ ਦਿਨ ਆ ਜਾਣਗੇ। ਨਿੱਕਾ ਨਿੱਕਾ ਤਾਂ ਪਿਓ ਮਰ ਗਿਆ ਸੀ। ਬੜੀ ਔਖੇ ਦਿੱਤਾ ਕੀਤਾ, ਬੜੀ ਖਿਆਈ ਦਾ ਲੋਕਾਂ ਦਾ ਮਿਹਨਤਾਂ ਕਰ ਕਰਕੇ ਤੇ ਮਰ ਕੇ ਪਾਲੇ ਸੀ।
ਕਿੰਨੇ ਬੱਚੇ ਆ ਤੁਹਾਡੇ?
ਤਿੰਨ ਬੱਚੇ, ਦੋ ਗੁੱਡੀਆਂ ਦੇ, ਇੱਕ ਕਾਕਾ ਹੈ ਛੋਟਾ।
ਹੂੰ, ਗੁੱਡੀਆਂ ਵਿਆਹੀਆਂ?
ਹਾਂਜੀ। ਤੇ ਜਿਹੜੀ ਛੋਟੀ ਵਿਆਹੀ ਆ, ਉਹ ਵੀ ਤੇ ਚਾਰ ਕੁ ਸਾਲ ਹੋਏ ਵਿਆਹੀ ਨੂੰ, ਤੇ ਉਹਦਾ ਵੀ ਘਰ ਵਾਲਾ ਪੂਰਾ ਹੋ ਗਿਆ, ਤੇ ਉਹ ਵੀ ਮੇਰੇ ਕੋਲੇ ਹੀ ਇੱਥੇ ਨਿੱਕੇ ਨਿੱਕੇ ਬੱਚੇ ਲੈ ਕੇ।
ਤੇ ਤੇ ਇਹ ਕਿੱਥੇ ਚੱਲਿਆ ਇਹ ਮੁੰਡਾ ਇਹ?
ਇਹ ਬਾਹਰਲੇ ਮੁਲਕ ਚ ਲਿਆ ਸੀ ਉਹਨੂੰ।
ਤੇ ਕੀ ਗੱਲ ਕੀ ਹੋਈ ਇਹਨਾਂ?
ਤੇ ਬੰਬੇ ਜਾ ਕੇ ਪੁੱਛ ਗਿੱਛ ਕੋਈ ਹੋਈ ਏਅਰਪੋਰਟ ਤੇ, ਤੇ ਉੱਥੇ ਫੜਿਆ ਗਿਆ ਸੀ।
ਹਾਂਜੀ। ਕਿਉਂ ਫੜਿਆ ਉਹਨਾਂ ਨੇ?
ਪਤਾ ਨਹੀਂ ਵੀ।
ਹਾਂਜੀ, ਕੀ ਗੱਲ ਹੋਈ ਉੱਥੇ ਜੀ?
ਉੱਥੇ ਉਹਨਾਂ ਨੇ ਪੜ੍ਹਿਆ ਲਿਖਿਆ ਪੁੱਛਿਆ ਵੀ ਕਿੰਨਾ ਕੁ ਪੜ੍ਹਿਆ, ਇਹਨਾਂ ਪੰਜ ਪੜ੍ਹਿਆ ਦੱਸਿਆ, ਤਾਂ ਉਹਨਾਂ ਤੇ ਪਾਸਪੋਰਟ ਅਨਪੜ੍ਹ ਦਾ ਸੀ।
ਹਾਂਜੀ।
ਉੱਥੋਂ ਹੀ ਉਹਨਾਂ ਉਹਨਾਂ ਅੰਦਰ ਕਰ ਲਿਆ, ਜਿਹੜੇ ਪੁੱਛਣ ਗਿੱਛਣ ਵਾਲੇ ਆ।
ਹੁਣ ਕੀ ਕਹਿੰਦੇ ਹੋ?
ਪਹਿਲਾਂ ਉਹਨਾਂ ਨੇ ਰੱਖਿਆ ਵਾ ਥਾਣੇ ਵਿੱਚ, ਤੇ ਪੈਸੇ ਮੰਗਦੇ ਵੀ ਪੰਜੀ ਹਜ਼ਾਰ ਦਓ ਤੇ ਅਸੀਂ ਇੱਥੋਂ ਹੀ ਬੰ- ਬੰਦਾ ਮੁੜ ਕੇ ਚੜਾ ਦਿੰਦੇ ਆ।
ਹੂੰ।
ਤੇ ਇੱਥੋਂ ਕਿੰਨੇ ਦੇਣਾ ਪੰਜੀ ਹਜ਼ਾਰ? ਅਸੀਂ ਤਾਂ ਫੜ ਦੜਕਾ ਕੇ ਮਹਾਂ ਬਾਹਰ ਕਲਾਇਆ ਕਿਤੇ ਲੋਕਾਂ ਤਰਲੇ ਮਾਰ ਮਾਰ ਕੇ।
ਤੁਸੀਂ ਆਪ ਕੀ ਕੰਮ ਕਰਦੇ?
ਅਸੀਂ ਆਪ ਘਰਾਂ ਦਾ ਕੰਮ ਕਰੀਦਾ।
ਠੀਕ, ਤੇ ਤੁਸੀਂ ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜਾਂ ਸਮਾਜ?
ਵੀ ਸਾਡਾ ਪੁੱਤ ਬਾਹਰ ਉੱਥੋਂ ਹੁਣ ਜੇਲ੍ਹ ਚੋਂ ਘਰ ਕਲਾ ਦੇਣ, ਤੇ ਜੇ ਕੋਈ ਮਦਦ ਕਰ ਦੇਣ ਗਰੀਬਾਂ ਦੀ। ਉਹ ਵੇਂਦੇ ਜੇ ਸਾਡੇ ਘਰ ਚ ਕੀ ਆ, ਕੋਈ ਕਮਾਈ ਵਾਲਾ ਤਾਂ ਹੈ ਨੀ ਗਾ।
ਜੀ।
ਇਹ ਬੇਟਾ ਜਿਹੜਾ ਵਾ ਜਾਂਦਾ ਬਾਹਰ ਆਪਣੇ ਇੱਥੋਂ ਘਰੋਂ ਇਹ ਬਾਰਾਂ ਤਰੀਕ ਤੇ ਜਾਂਦਾ ਵਾ, ਸੋਲਾਂ ਦੀ ਗੜੀ ਫਲੈ- ਫਲੈਟ ਹੀ ਇਹਦੀ, ਤੇ ਬਾਅਦ ਚ ਪਤਾ ਨਹੀਂ ਕਿ ਕੀ ਹਿਸਾਬ ਬਣਿਆ ਉਹਦੇ ਨਾਲ, ਤੇ ਬਹੁਤ ਹੀ ਇਹਦੇ ਗਰੀਬ ਵਾ ਤੇ ਸਾਡੇ ਇੱਥੇ ਲਾਗੇ ਗੁਆਂਢੀ ਆ, ਭਤੀਜਾ ਹੀ ਲੱਗਦਾ ਵਾ ਮੇਰਾ, ਤੇ ਬੜੀ ਮੁਸ਼ਕਲ ਆ ਹੁਣ ਉਦਣ ਦਾ ਹੀ ਬਸ ਇਦਾਂ ਹੀ ਬਹੁਤ ਇਹਦੀ ਮੰਮੀ, ਸਾਰਾ ਪਰਿਵਾਰ ਹੀ ਪਰੇਸ਼ਾਨ ਵਾ।
ਹਾਂਜੀ।
ਅਸੀਂ ਇਹੋ ਸਾਰੇ ਚਲੋ ਕਿ ਮ- ਮਦਦ ਮੰਗਦੇ ਆ ਕਿ ਸਾਰੇ ਮਦਦ ਕਰਨ ਸਾਰੇ ਇਹ ਗਰੀਬ ਦੀ, ਤੇ ਚਲੋ ਬੱਚਾ ਬਾਹਰ ਆਵੇ।